ਭਾਰਤ ਸਰਕਾਰ ਵੱਲੋਂ ਵੱਖ-ਵੱਖ ਖੇਡ ਪੁਰਸਕਾਰਾਂ ਦਾ ਐਲਾਨ ਕੀਤਾ ਗਿਆ ਹੈ, ਜਿਸ ਵਿੱਚ ਚਾਰ ਖਿਡਾਰੀਆਂ ਨੂੰ ਮੇਜਰ ਧਿਆਨ ਚੰਦ ਖੇਡ ਰਤਨ ਪੁਰਸਕਾਰ ਤੇ ਬੱਤੀ ਖਿਡਾਰੀਆਂ ਨੂੰ ਅਰਜੁਨਾ ਅਵਾਰਡ ਦੇਣ ਦਾ ਫੈਸਲਾ ਹੋਇਆ ਹੈ। ਇਹਨਾਂ ਚਾਰ ਖਿਡਾਰੀਆਂ ਦੀ ਗੱਲ ਕਰ ਲਈਏ ਤਾਂ ਉਹਨਾਂ ਵਿੱਚ ਪੰਜਾਬ ਦਾ ਮਾਣ ਹਾਕੀ ਦੇ ਕਪਤਾਨ ਹਰਮਨਪ੍ਰੀਤ ਸਿੰਘ ਵੀ ਸ਼ਾਮਲ ਨੇ, ਜਿਨ੍ਹਾਂ ਨੂੰ ਧਿਆਨ ਚੰਦ ਖੇਡ ਰਤਨ ਪੁਰਸਕਾਰ ਦਿੱਤਾ ਜਾਣਾ ਹੈ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਕਿੰਨਾਂ ਨੂੰ ਕਿਹੜਾ ਪੁਰਸਕਾਰ ਮਿਲਣਾ ਹੈ। ਤਾਂ ਜਿਹੜੇ ਚਾਰ ਜਣਿਆਂ ਨੂੰ ਧਿਆਨ ਚੰਦ ਖੇਡ ਰਤਨ ਪੁਰਸਕਾਰ ਦਿੱਤਾ ਜਾਣਾ ਹੈ, ਉਹਨਾਂ ਦੇ ਵਿੱਚ ਹਾਕੀ ਦੇ ਕਪਤਾਨ ਹਰਮਨਪ੍ਰੀਤ ਸਿੰਘ, ਸ਼ਤਰੰਜ ਦੇ ਜਿਹੜੇ ਕਿ ਹੁਣੇ-ਹੁਣੇ ਵਰਲਡ ਚੈਂਪੀਅਨ ਬਣੇ ਹੈ ਡੀ ਗੁਕੇਸ਼, ਤੇ ਪੈਰਾ ਐਥਲੈਟਿਕਸ ਦੇ ਵਿੱਚ ਓਲੰਪਿਕਸ 'ਚ ਮੱਲਾਂ ਮਾਰਨ ਵਾਲੇ ਪ੍ਰਵੀਨ ਕੁਮਾਰ, ਤੇ ਸ਼ੂਟਿੰਗ ਦੇ ਵਿੱਚ ਓਲੰਪਿਕਸ 'ਚ ਦੋ ਮੈਡਲ ਜਿੱਤਣ ਵਾਲੇ ਮਨੂ ਭਾਕਰ ਨੂੰ ਜਿਹੜਾ ਇਹ ਧਿਆਨ ਚੰਦ ਖੇਡ ਰਤਨ ਪੁਰਸਕਾਰ ਦਿੱਤਾ ਜਾਣਾ ਹੈ। ਤਾਂ ਇਹ ਜਿਹੜੇ ਪੁਰਸਕਾਰ ਹੈ ਇਹ ਸਤਾਰਾਂ ਜਨਵਰੀ ਨੂੰ ਦਿੱਤੇ ਜਾਣਗੇ। ਤੇ ਇਸ ਤੋਂ ਇਲਾਵਾ ਜਿਹੜੇ ਬੱਤੀ ਅਰਜੁਨ ਅਵਾਰਡ ਪੁਰਸਕਾਰ ਦੇਣ ਦਾ ਫੈਸਲਾ ਖੇਡ ਵਿਭਾਗ ਵੱਲੋਂ ਕੀਤਾ ਗਿਆ ਹੈ, ਉਹਨਾਂ ਦੇ ਵਿੱਚ ਵੱਖ-ਵੱਖ ਜਿਹੜੇ ਖਿਡਾਰੀਆਂ ਨੂੰ ਸ਼ਾਮਲ ਕੀਤਾ ਗਿਆ ਹੈ। ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਲਈਏ, ਜਿਨ੍ਹਾਂ ਨੂੰ ਅਰਜਨ ਪੁਰਸਕਾਰ ਦਿੱਤਾ ਜਾਣਾ ਹੈ ਉਹਨਾਂ ਦੇ ਵਿੱਚ ਐਥਲੈਟਿਕਸ ਦੀ ਗੱਲ ਕਰ ਲਈਏ ਤਾਂ ਅੰਨੂ ਰਾਣੀ ਦਾ ਨਾਮ ਹੈ, ਇਸ ਤੋਂ ਇਲਾਵਾ ਜੋਤੀ ਯਾਰਾਜੀ ਦਾ ਨਾਮ ਹੈ, ਮੁੱਕੇਬਾਜ਼ੀ ਦੇ ਵਿੱਚ ਨੀਤੂ ਸਵੀਟੀ, ਸ਼ਤਰੰਜ ਦੇ ਵਿੱਚ ਵੰਤਿਕਾ ਅਗਰਵਾਲ, ਹਾਕੀ ਦੇ ਵਿੱਚ ਸਲੀਮਾ ਟੇਟੇ, ਹਾਕੀ ਦੇ ਵਿੱਚ ਹੀ ਅਭਿਸ਼ੇਕ ਸੰਜੇ, ਜਰਮਨਪ੍ਰੀਤ ਸਿੰਘ ਜਿਹੜੇ ਪੰਜਾਬ ਦੇ ਜਰਮਨਪ੍ਰੀਤ ਸਿੰਘ ਖਾਲਸਾ, ਸੁਖਜੀਤ ਸਿੰਘ ਹਾਕੀ ਦੇ ਖਿਡਾਰੀ ਆ, ਇਹਨਾਂ ਨੂੰ ਵੀ ਅਰਜਨ ਪੁਰਸਕਾਰ। ਪੈਰਾ ਤੀਰ ਅੰਦਾਜ਼ੀ ਦੇ ਵਿੱਚ ਰਕੇਸ਼ ਕੁਮਾਰ ਨੂੰ, ਪੈਰਾ ਐਥਲੈਟਿਕਸ ਦੇ ਵਿੱਚ ਪ੍ਰੀਤੀਪਾਲ ਨੂੰ, ਪੈਰਾ ਐਥਲੈਟਿਕਸ ਦੇ ਵਿੱਚ ਹੋਰ ਜਿਹੜੇ ਖਿਡਾਰੀ ਹੈ ਉਹਨਾਂ ਦੇ ਵਿੱਚ ਜੀਵਨ ਜੀ ਦੀਪਤੀ, ਅਜੀਤ ਸਿੰਘ, ਸਚਿਨ ਸਰਜੇਰਾਵ ਖਿਲਾਰੀ ਤੇ ਧਰਮਵੀਰ ਪ੍ਰਣਵ ਸੂਰਮਾ, ਇਹ ਜਿਹੜੇ ਹੈ ਇਹ ਪੈਰਾ ਐਥਲੈਟਿਕਸ ਦੇ ਖਿਡਾਰੀ ਹੈ ਜਿਨ੍ਹਾਂ ਨੂੰ ਅਰਜਨ ਪੁਰਸਕਾਰ ਦਿੱਤਾ ਜਾਣਾ ਹੈ। ਵੀ ਜਿਨ੍ਹਾਂ ਨੇ ਖੇਡਾਂ ਦੇ ਵਿੱਚ ਇਹਨਾਂ ਨੇ ਮੱਲਾਂ ਮਾਰੀਆਂ ਨੇ, ਆਪਣੇ ਹੌਸਲੇ ਆ ਜਿਹੜੇ ਉਹ ਹਾਰੇ ਨਹੀਂ। ਬੇਸ਼ੱਕ ਸਰੀਰ ਦੇ ਵਿੱਚ ਕਮੀ ਹੋ ਸਕਦੀ ਹੈ ਕਿ ਇਹਨਾਂ ਦੇ ਸਰੀਰ ਦੇ ਵਿੱਚ ਜਿਹੜੀ ਕਮਜ਼ੋਰੀ ਪਰਮਾਤਮਾ ਵੱਲੋਂ ਉਹ ਬੇਸ਼ੱਕ ਹੋ ਸਕਦੀ ਹੈ, ਪਰ ਇਹਨਾਂ ਦੇ ਹੌਸਲੇ ਬੁਲੰਦ ਰਹੇ ਤੇ ਇਹਨਾਂ ਨੇ ਓਲੰਪਿਕਸ ਦੇ ਵਿੱਚ ਜਿਹੜਾ ਮੱਲਾਂ ਮਾਰੀਆਂ। ਤਾਂ ਇਹਨਾਂ ਦੇ ਵਿੱਚ ਓਲੰਪਿਕਸ, ਪੈਰਾ ਓਲੰਪਿਕਸ ਦੇ ਵਿੱਚ ਹੀ ਹੋਰ ਨਾਮ ਹੈ, ਪ੍ਰਣਵ ਸੂਰਮਾ ਦਾ ਨਾਮ ਹੈ, ਐਚ ਹਕੋਟੋ ਸੇਮਾ ਦਾ ਨਾਮ ਹੈ, ਸਿਮਰਨ ਜੀ ਦਾ ਨਾਮ ਹੈ ਸ ਤੇ ਨਵਦੀਪ। ਔਰ ਪੈਰਾ ਬੈਡਮਿੰਟਨ ਦੀ ਗੱਲ ਕਰ ਲਈਏ ਤਾਂ ਉਹਦੇ ਵਿੱਚ ਨਤੇਸ਼ ਕੁਮਾਰ, ਤੁਲਸੀ ਤੁਲਸੀਮਥੀ ਮੁਰੂਗੇਸਨ, ਨਰਿਤਿਆ ਸ਼੍ਰੀ ਸੁਮਿਤੀ ਸਿਵਾਨ, ਇਹ ਪੈਰਾ ਬੈਡਮਿੰਟਨ ਦੇ, ਮਨੀਸ਼ਾ ਰਮਦਾਸ। ਪੈਰਾ ਜੂਡੋ ਦੇ ਵਿੱਚ ਜੇ ਗੱਲ ਕਰ ਲਈਏ ਤਾਂ ਮੋਨਾ ਅਗਰਵਾਲ ਦਾ ਨਾਮ ਹੈ, ਕਪਿਲ ਪਰਮਾਰ ਦਾ ਨਾਮ ਹੈ। ਪੈਰਾ ਸ਼ੂਟਿੰਗ ਦੇ ਵਿੱਚ ਜਿਹੜਾ ਹੈਗਾ ਉਹ ਰੁਬੀਨਾ ਫਰਾਂਸਿਸ ਦਾ ਨਾਮ ਹੈ। ਸ਼ੂਟਿੰਗ ਦੇ ਵਿੱਚ ਹੀ ਸਵਮ ਸਵਮਨ ਸਵਪਨਿਲ ਸੁਰੇਸ਼ ਕਸਾਲੇ ਦਾ ਨਾਮ ਹੈ ਤੇ ਸ਼ੂਟਿੰਗ ਦੇ ਵਿੱਚ ਹੀ ਸਰਬਜੋਤ ਸਿੰਘ ਹੈ ਜਿਹੜੇ ਇਹਨਾਂ ਨੂੰ ਅਰਜਨ ਪੁਰਸਕਾਰ ਦੇਣ ਦਾ ਫੈਸਲਾ ਕੀਤਾ ਹੈ। ਅਭੇ ਸਿੰਘ ਇਹਨਾਂ ਨੂੰ ਜਿਹੜਾ ਸਕਵੈਸ਼ ਦੇ ਵਿੱਚ, ਸਾਜਨ ਪ੍ਰਕਾਸ਼ ਨੂੰ ਤੈਰਾਕੀ ਤੇ ਅਮਨ ਨੂੰ ਕੁਸ਼ਤੀ ਦੇ ਵਿੱਚ ਜਿਹੜੇ ਮੈਡਲ ਉਹ ਦਿੱਤੇ ਜਾਣੇ ਆ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੇ ਇਹ ਪੁਰਸਕਾਰ ਦਿੱਤੇ ਜਾਣੇ ਆ, ਇਹਨਾਂ ਪੁਰਸਕਾਰਾਂ ਦੇ ਵਿੱਚ ਜਿਹੜੇ ਖੇਡ ਰਤਨ ਪੁਰਸਕਾਰ ਵਾਲੇ ਖਿਡਾਰੀ ਆ ਜੇਤੂ, ਉਹਨਾਂ ਦੇ ਵਿੱਚ ਉਹਨਾਂ ਨੂੰ ਇੱਕ ਮੈਡਲ, ਪ੍ਰਸ਼ੰਸਾ ਪੱਤਰ ਤੇ ਪੱਚੀ ਲੱਖ ਰੁਪਏ ਨਗਦ ਹੈ ਜਿਹੜੇ ਉਹ ਇਨਾਮ ਮਿਲਦੇ ਆ। ਅਰਜਨ ਪੁਰਸਕਾਰ ਵਾਲੇ ਨੂੰ ਪੰਦਰਾਂ ਲੱਖ ਰੁਪਏ ਦਾ ਨਗਦ ਇਨਾਮ ਮਿਲਦਾ ਤੇ ਅਰਜਨ ਦੀ ਜਿਹੜੀ ਮੂਰਤੀ ਹੈ ਤੇ ਪ੍ਰਸ਼ੰਸਾ ਪੱਤਰ ਹੈ ਜਿਹੜਾ ਉਹ ਦਿੱਤਾ ਜਾਂਦਾ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਖੇਲ ਕੂਦ ਦੇ ਵਿੱਚ ਜਿਹੜਾ ਵਧੀਆ ਪ੍ਰਦਰਸ਼ਨ ਕਰਨ ਵਾਲੇ ਜਿਨ੍ਹਾਂ ਨੂੰ ਅਰਜਨ ਪੁਰਸਕਾਰ ਆਜੀਵਨ ਉਹਨਾਂ ਨੂੰ ਜਿਹੜਾ ਦਿੱਤਾ ਜਾਣਾ, ਉਹਨਾਂ ਦੇ ਵਿੱਚ ਐਥਲੈਟਿਕਸ ਦੇ ਵਿੱਚ ਸੁੱਚਾ ਸਿੰਘ ਨੇ ਤੇ ਪੈਰਾ ਤੈਰਾਕੀ ਦੇ ਵਿੱਚ ਮੁਰਲੀਕਾਂਤ ਰਾਜਾ ਰਾਮ ਪੇਟਕਰ ਹੈ, ਇਹਨਾਂ ਨੂੰ ਜਿਹੜਾ ਦਰੋਣਾਚਾਰੀਆ ਪੁਰਸਕਾਰ ਪੁਰਸਕਾਰ ਹੈ ਜਿਹੜਾ ਇਹ ਸੁਭਾਸ਼ ਰਾਣਾ, ਦੀਪਾਲੀ ਦੇਸ਼ਪਾਂਡੇ, ਸੰਦੀਪ ਸਾਂਗਵਨ, ਸੰਦੀਪ ਸਾਂਗਵਨ ਹਾਕੀ ਦੇ ਆ, ਦੀਪਾਲੀ ਦੇਸ਼ਪਾਂਡੇ ਸ਼ੂਟਿੰਗ ਦੇ ਜਿਹੜੇ ਹੈਗੇ ਨੇ, ਉਹਨਾਂ ਨੂੰ ਦਰੋਣਾਚਾਰੀਆ ਪੁਰਸਕਾਰ ਦਿੱਤਾ ਜਾਣਾ ਹੈ। ਇਸੇ ਤਰ੍ਹਾਂ ਜਿਹੜਾ ਦਰੋਣਾਚਾਰੀਆ ਪੁਰਸਕਾਰ ਆਜੀਵਨ ਸ਼੍ਰੇਣੀ ਦੇ ਲਈ ਹੈ ਤਾਂ ਉਹ ਐਸ ਮੁਰਲੀਧਰਨ ਹੈ ਬੈਡਮਿੰਟਨ ਦੇ ਤੇ ਅਰਮਾਡੋ ਐਗਨੇਲੋ ਕੋਲਾਕੋ ਜਿਹੜੇ ਫੁੱਟਬਾਲ ਦੇ ਆ, ਉਹਨਾਂ ਨੂੰ ਜਿਹੜਾ ਇਹ ਮੈਡਲ ਹੈ। ਰਾਸ਼ਟਰੀ ਖੇਡ ਪ੍ਰੋਤਸਾਹਨ ਪੁਰਸਕਾਰ ਹੁੰਦਾ ਜਿਹੜਾ ਇਹ Physical Education Foundation of India ਨੂੰ ਦਿੱਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਮੌਲਾਨਾ ਅਬਦੁਲ ਕਲਾਮ ਆਜ਼ਾਦ ਮਾਕਾ ਜਿਹੜਾ ਟਰਾਫੀ ਹੈ ਦੋ ਹਜ਼ਾਰ ਚੌਵੀ ਦੀ, ਉਹ ਜਿੱਤੀ ਹੈ ਚੰਡੀਗੜ੍ਹ ਯੂਨੀਵਰਸਿਟੀ ਨੇ, ਜਿਹੜੀ ਕਿ ਓਵਰਆਲ ਵਿਨਰ ਇਸ ਦੇ ਵਿੱਚ ਰਹੀ ਹੈ। ਫਸਟ ਰਨਰ ਅਪ ਦੀ ਗੱਲ ਕਰ ਲਈਏ ਤਾਂ ਲਵਲੀ ਯੂਨੀਵਰਸਿਟੀ ਹੈ। Guru Nanak Dev University second runner up ਰਹੀ ਹੈ ਜਿਹੜੀ ਇਹ ਪੁਰਸਕਾਰ, ਇਹ ਟਰੋਫੀ ਜਿੱਤਣ ਦੇ ਵਿੱਚ। ਤਾਂ ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰ ਲਈਏ ਕਿ ਇਹ ਜਿਹੜੇ ਪੁਰਸਕਾਰ ਹੈ ਇਹਨਾਂ ਨੂੰ ਉਹ ਕਦੋਂ ਦਿੱਤੇ ਜਾਣੇ ਆ, ਤਾਂ ਜਿਹੜੇ ਇਹ ਪੁਰਸਕਾਰ ਹੈ ਸਤਾਰਾਂ ਜਨਵਰੀ ਦਿਨ ਸ਼ੁੱਕਰਵਾਰ ਨੂੰ ਰਾਸ਼ਟਰਪਤੀ ਭਵਨ ਦੇ ਵਿੱਚ ਇੱਕ ਸਮਾਰੋਹ ਹੋਵੇਗਾ। ਉਸ ਸਮਾਰੋਹ ਦੇ ਵਿੱਚ ਇਹਨਾਂ ਨੂੰ ਜਿਹੜੇ ਰਾਸ਼ਟਰਪਤੀ ਵੱਲੋਂ ਜਿਹੜੇ ਇਹ ਪੁਰਸਕਾਰ ਹੈ, ਬੇਸ਼ੱਕ ਉਹ ਖੇਡ ਰਤਨ ਪੁਰਸਕਾਰ ਹੈ, ਬੇਸ਼ੱਕ ਉਹ ਅਰਜਨ ਅਵਾਰਡ ਹੈ, ਜਾਂ ਜਿਹੜੇ ਵੀ ਇਹ ਪੁਰਸਕਾਰ ਦਿੱਤੇ ਜਾਣੇ ਆ, ਉਹ ਇਹਨਾਂ ਨੂੰ ਉੱਥੇ ਪੁਰਸਕਾਰ ਦਿੱਤੇ ਜਾਣਗੇ। ਤਾਂ ਪੰਜਾਬ ਦੇ ਖਿਡਾਰੀ ਹਰਮਨਪ੍ਰੀਤ ਸਿੰਘ ਪੰਜਾਬ ਵੱਲੋਂ, ਤੇ ਦੂਜੇ ਪਾਸੇ ਆਪਾਂ ਗੱਲ ਕਰ ਲਈਏ ਤਾਂ ਅਰਜਨ ਅਵਾਰਡ ਦੇ ਵਿੱਚ ਵੀ ਜਿਹੜੇ ਹੈਗੇ ਆ ਉਹ ਜਰਮਨ ਤੇ ਸੁਖਜੀਤ ਨੂੰ ਜਿਹੜਾ ਇਹ ਪੁਰਸਕਾਰ ਹੈ ਉਹ ਮਿਲਣ ਵਾਲਾ। ਤਾਂ ਸਾਰੇ ਜਿੰਨੇ ਵੀ ਖਿਡਾਰੀਆਂ ਨੂੰ ਇਹ ਜਿਹੜਾ ਖੇਡ ਰਤਨ ਪੁਰਸਕਾਰ ਤੇ ਅਰਜਨ ਅਵਾਰਡ ਮਿਲਣ ਜਾ ਰਿਹਾ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।